ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਗੁੱਸੇ ਦੀ। ਗੁੱਸਾ ਸਾਨੂੰ ਕਿਉਂ ਆਉਂਦਾ ਹੈ? ਕੀ ਕਾਰਨ ਆ ਗੁੱਸੇ ਦਾ? ਬੱਚਿਆਂ ਦੇ ਵਿੱਚ ਵੀ ਬੜਾ ਗੁੱਸਾ ਆਉਂਦਾ, ਤੇ ਉਹ ਗੁੱਸਾ ਕਿਉਂ ਆ, ਕਿਉਂ ਆਉਂਦਾ ਸਾਨੂੰ, ਆਪਾਂ ਉਹਦੇ ਕਾਰਨਾਂ ਦੀ ਡਿਸਕਸ ਕਰਾਂਗੇ। ਤੇ ਤੁਸੀਂ ਇਹ ਜਿਹੜੀ ਵੀਡੀਓ ਆ ਬੱਚੇ ਨੂੰ ਦਿਖਾਉਣੀ ਆ, ਬੱਚਾ ਜਦੋਂ ਸਾਰੀ ਦੇਖ ਲੇਗਾ ਉਹਨੂੰ ਪੁੱਛਣਾ ਵੀ ਪੁੱਤ ਤੂੰ ਕੀ ਸਿੱਖਿਆ, ਤੇ ਉਹ ਬੱਚੇ ਤੋਂ ਲਿਖਵਾ ਕੇ ਦੇਖਣਾ ਤੁਸੀਂ ਵੀ ਕਾਪੀ ਪੈਨ ਨਾਲ ਲਿਖ ਪੁੱਤ ਤੂੰ ਕੀ ਸਿੱਖਿਆ, ਠੀਕ ਹੈ ਜੀ। ਤੇ ਇਸ ਤੇ ਅਸੀਂ ਡਿਸਕਸ ਕਰਦੇ ਹਾਂ ਵੀ ਗੁੱਸਾ ਸਾਨੂੰ ਕਦੋਂ ਆਉਂਦਾ। ਗੁੱਸਾ ਸਾਨੂੰ ਉਦੋਂ ਆਉਂਦਾ ਹੈ ਜਦੋਂ ਸਾਡੀ ਇੱਛਾ ਪੂਰੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਸਾਡੀ ਜੋ ਇੱਛਾ ਹੈ, ਸਾਡੀ ਇੱਛਾ ਪੂਰੀ ਨਹੀਂ ਹੋਈ ਤੇ ਸਾਨੂੰ ਗੁੱਸਾ ਆ ਗਿਆ। ਬੱਚੇ ਨੇ ਕੁਝ ਮੰਗਿਆ, ਪੇਰੈਂਟਸ ਨੇ ਦੇਖਿਆ ਵੀ ਨਹੀਂ ਦੇਣਾ ਹਲੇ ਇਹਨੂੰ ਬੱਚੇ ਨੂੰ। ਬੱਚਾ ਵੱਡਾ ਹੋ ਗਿਆ, ਕਹਿੰਦਾ ਵੀ ਸਾਨੂੰ ਮੈਨੂੰ ਮੋਟਰਸਾਈਕਲ ਲੈ ਕੇ ਦਿਓ। ਪੇਰੈਂਟਸ ਨਹੀਂ ਚਾਹੁੰਦੇ ਉਸ ਬੱਚੇ ਨੂੰ ਮੋਟਰਸਾਈਕਲ ਲੈ ਕੇ ਦੇਣਾ, ਕਿਉਂਕਿ ਪੇਰੈਂਟਸ ਨੂੰ ਪਤਾ ਹੈ ਵੀ ਇਹਦਾ ਇਹ ਏਬਲ ਨਹੀਂ ਹੈ ਮੋਟਰਸਾਈਕਲ ਦੇ, ਪਰ ਉਹ ਫਿਰ ਵੀ ਮੰਗਦਾ, ਜਿੱਦ ਕਰਦਾ। ਉਹਦੀ ਜਦੋਂ ਉਹਦੀ ਇੱਛਾ ਪੂਰੀ ਨਹੀਂ ਹੁੰਦੀ ਤਾਂ ਉਹਨੂੰ ਗੁੱਸਾ ਆਉਂਦਾ, ਕ੍ਰੋਧ ਆਉਂਦਾ। ਪਹਿਲਾ ਕਾਰਨ ਇਹਦਾ ਸਾਡੀ ਇੱਛਾ ਦੀ ਪੂਰਤੀ ਨਾ ਹੋਣਾ। ਦੂਸਰਾ ਕਾਰਨ ਇਹ ਆ ਵੀ ਜਦੋਂ ਜਦੋਂ ਅਸੀਂ ਲੋੜ ਤੋਂ ਵੱਧ ਕਿਸੇ ਚੀਜ਼ ਦੀ ਪ੍ਰਾਪਤੀ ਕਰਨੀ ਚਾਹੁੰਦੇ ਹਾਂ, ਲੋੜ ਤੋਂ ਵੱਧ ਜਦੋਂ ਅਸੀਂ ਪ੍ਰਾਪਤੀ ਵੱਲ ਭੱਜਦੇ ਹਾਂ, ਫਿਰ ਸਾਨੂੰ ਗੁੱਸਾ ਆਉਂਦਾ। ਹੁਣ ਇੱਕ ਬੱਚੇ ਦੇ ਕੋਲ ਵਰਦੀ ਹੈ, ਕੱਪੜੇ ਹਨ ਨੇ ਪਾਉਣ ਵਾਸਤੇ, ਲੋੜ ਤੋਂ ਵੱਧ ਲੋੜ ਤੋਂ ਵੱਧ ਜਦੋਂ ਅਸੀਂ ਕੁਛ ਚੀਜ਼ ਗੇਨ ਚਾਹੁੰਦੇ ਹਾਂ, ਖਾਣ ਨੂੰ, ਪਹਿਨਣ ਨੂੰ, ਰਹਿਣ ਸਹਿਣ ਨੂੰ, ਤਾਂ ਉਹਦੇ ਨਾਲ ਜਦੋਂ ਸਾਡੀ ਪੂਰਤੀ ਪੇਰੈਂਟਸ ਨਹੀਂ ਕਰ ਸਕਦੇ, ਜਾਂ ਤਾਂ ਪੇਰੈਂਟਸ ਏਬਲ ਨਹੀਂ ਹੈ, ਜਾਂ ਸਾਡੀ ਮੰਗ ਵਧੀਆ ਨਹੀਂ ਹੈ, ਮੰਗ ਗਲਤ ਆ। ਜੇ ਪੇਰੈਂਟਸ ਨੂੰ ਪੂਰਾ ਨਹੀਂ ਕਰਦੇ ਤਾਂ ਵੀ ਬੱਚੇ ਨੂੰ ਗੁੱਸਾ ਆ ਜਾਂਦਾ। ਧਿਆਨ ਰੱਖਣਾ ਇਹ ਗੱਲਾਂ ਦਾ। ਪਹਿਲਾ ਤਾਂ ਹੋ ਗਿਆ ਜੀ ਇੱਛਾ ਦੀ ਪੂਰਤੀ ਨਾ ਹੋਣ ਨਾਲ ਗੁੱਸਾ ਆਉਂਦਾ। ਦੂਜਾ ਹੋ ਗਿਆ ਲੋੜ ਤੋਂ ਵੱਧ ਬੱਚਾ ਚਾਹੁੰਦਾ। ਬੱਚੇ ਦੇ ਕੋਲ ਕਾਪੀ ਹੈ, ਪੈਨ ਹੈ, ਹੋਰ ਲੈਣੇ ਚਾਹੁੰਦਾ, ਉਹ ਪੈਨ ਬਹੁਤ ਵਧੀਆ ਚੱਲਦਾ, ਉਹ ਬੱਚਾ ਬੇਫਜ਼ੂਲ ਦੇ ਖਰਚੇ ਪੇਰੈਂਟਸ ਦੇ ਕਰਾਉਣੇ ਚਾਹੁੰਦਾ। ਉਹ ਜਦੋਂ ਪੂਰਤੀ ਨਹੀਂ ਹੁੰਦੀ ਫਿਰ ਬੱਚੇ ਨੂੰ ਗੁੱਸਾ ਆਉਂਦਾ। ਅੱਗੇ ਆਇਆ ਜੀ ਜਦੋਂ ਕੋਈ ਆਪਣੇ ਮਨ ਨੂੰ ਕਾਬੂ ਕਰ, ਮਨ ਕਾਬੂ 'ਚ ਕਿਸੇ ਤੋਂ ਨਾ ਹੁੰਦਾ ਹੋਵੇ, ਜਦੋਂ ਕੋਈ ਆਪਣੇ ਮਨ ਦਾ ਗੁਲਾਮ ਬਣ ਜਾਵੇ ਬੱਚਾ, ਫਿਰ ਵੀ ਗੁੱਸਾ ਆਉਂਦਾ। ਗੁੱਸੇ ਆਉਣ ਦੇ ਬੜੇ ਕਾਰਨ ਨੇ, ਬੜੇ ਹੀ ਇਹਦੇ ਤਰ੍ਹਾਂ ਤਰ੍ਹਾਂ ਦੇ ਕਾਰਨ ਬਣਦੇ ਨੇ ਜਿਹਦੇ ਕਰਕੇ ਬੱਚੇ ਨੂੰ ਜ਼ਿਆਦਾ ਗੁੱਸਾ ਆਉਂਦਾ। ਹੁਣ ਆਪਾਂ ਇਹਨੂੰ ਕੰਟਰੋਲ ਕਿਵੇਂ ਕਰਨਾ ਗੁੱਸੇ ਨੂੰ? ਬੱਚੇ 'ਚ ਗੁੱਸਾ ਆ ਰਿਹਾ ਬਹੁਤ ਜ਼ਿਆਦਾ, ਬੱਚੇ ਦਾ ਗੁੱਸਾ ਕਿਵੇਂ ਕੰਟਰੋਲ ਹੋਏਗਾ? ਆਪਾਂ ਉਹਨੂੰ ਸਮਝਾ ਸਕਦੇ ਹਾਂ ਵੀ ਪੁੱਤਰ ਆਹ ਦੇਖ, ਤੈਨੂੰ ਗੱਲ ਸੁਣਾਉਂਦੇ ਇੱਕ, ਧਿਆਨ ਨਾਲ ਸੁਣ। ਕਹਿੰਦੇ ਇੱਕ ਬੱਚਿਆਂ ਨੂੰ ਟੀਚਰ ਨੇ ਕਿਹਾ ਵੀ ਪੁੱਤਰ ਤੁਸੀਂ ਕੱਲ੍ਹ ਨੂੰ ਸਾਰੇ ਬੱਚਿਆਂ ਨੇ ਜਿੰਨੇ ਜਿੰਨੇ ਬੰਦਿਆਂ ਨੂੰ, ਇਨਸਾਨਾਂ ਨੂੰ ਤੁਸੀਂ ਨਫ਼ਰਤ ਕਰਦੇ ਹੋ, ਤੁਸੀਂ ਓਨੇ ਆਲੂ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਕੇ ਆਉਣੇ ਨੇ।
ਬੱਚਿਆਂ ਨੇ ਜੀ ਕਿਸੇ ਬੱਚਾ ਕੋਈ ਬੱਚਾ ਦੋ ਆਲੂ ਲੈ ਕੇ ਆਇਆ, ਕੋਈ ਬੱਚਾ ਆਪਣੀ ਮਾਸੀ ਨੂੰ ਨਫ਼ਰਤ ਕਰਦਾ, ਕੋਈ ਬੱਚਾ ਆਪਣੇ ਗੁਆਂਢੀ ਦੇ ਬੱਚੇ ਨੂੰ ਨਫ਼ਰਤ ਕਰਦਾ, ਕੋਈ ਬੱਚਾ ਆਪਣੇ ਦਾਦਾ ਜੀ ਨੂੰ ਲਾਈਕ ਨਹੀਂ ਕਰਦਾ ਕਿਉਂਕਿ ਦਾਦਾ ਜੀ ਉਹਦਾ ਕਹਿਣਾ ਨਹੀਂ ਮੰਨਦੇ, ਦਾਦਾ ਜੀ ਉਹਨੂੰ ਉਹਦੇ ਸ਼ੌਂਕ ਪੂਰੇ ਨਹੀਂ ਕਰਦੇ। ਸੋ ਬੱਚਿਆਂ ਨੂੰ ਜਿੰਨੇ ਕਿਹਾ ਓਨੇ ਆਲੂ ਉਹਨਾਂ ਨੇ, ਜਿੰਨੇ ਜਿੰਨੇ ਬੱਚੇ ਬੰਦਿਆਂ ਨੂੰ ਨਫ਼ਰਤ ਕਰਦੇ ਸੀਗੇ, ਓਨੇ ਓਨੇ ਬੱਚੇ ਆਲੂ ਲੈ ਕੇ ਉਹਦੇ ਵਿੱਚ ਆ ਗਏ ਸਕੂਲ ਦੇ ਵਿੱਚ। ਜਦੋਂ ਅਗਲੇ ਦਿਨ ਸਕੂਲ ਦੇ ਵਿੱਚ ਆਏ ਤਾਂ ਟੀਚਰ ਨੇ ਕਿਹਾ ਵੀ ਪੁੱਤਰ, ਤੁਸੀਂ ਕਿੰਨੇ ਆਲੂ ਲੈ ਕੇ ਆਏ ਹੋ? ਬੱਚੇ ਨੇ ਦੱਸਿਆ ਅਸੀਂ ਇੰਨੇ ਆਲੂ ਲੈ ਕੇ ਆਏ, ਅਸੀਂ ਇੰਨੇ ਆਲੂ ਲੈ ਕੇ ਆਏ ਹਾਂ। ਤਾਂ ਟੀਚਰ ਨੇ ਕਿਹਾ ਵੀ ਪੁੱਤਰ, ਤੁਸੀਂ ਇੰਨੇ ਬੰਦਿਆਂ ਨੂੰ ਨਫ਼ਰਤ ਕਰਦੇ ਹੋ, ਤੁਸੀਂ ਇੰਨਿਆਂ ਨੂੰ ਨਫ਼ਰਤ ਕਰਦੇ ਹੋ। ਟੀਚਰ ਨੇ ਕਿਹਾ ਵੀ ਕੱਲ੍ਹ ਨੂੰ ਫੇਰ ਇਹ ਆਲੂ ਆਪਣੇ ਬੈਗ 'ਚ ਰੱਖਣੇ ਨੇ। ਜਦੋਂ ਦੋ ਤਿੰਨ ਦਿਨ ਟੀਚਰ ਨੇ ਨਾ ਪੁੱਛਿਆ ਤਾਂ ਇੱਕ ਬੱਚਾ ਕਹਿਣ ਲੱਗਿਆ, ਟੀਚਰ ਜੀ, ਤੁਸੀਂ ਸਾਨੂੰ ਆਲੂ ਮੰਗਵਾਏ ਸੀ ਪਰ ਆਲੂ ਸਾਡੇ ਬੈਗ 'ਚ ਪਏ ਨੇ, ਅਸੀਂ ਜਦੋਂ ਸਕੂਲ 'ਚੋਂ ਸਕੂਲ ਵੱਲ ਆਉਂਦੇ ਹਾਂ ਤਾਂ ਉਹਨਾਂ ਦਾ ਵਜ਼ਨ ਆਪਣੇ ਮੋਢਿਆਂ 'ਤੇ ਢੋਂਦੇ ਹਾਂ, ਫਿਰ ਅਸੀਂ ਜਦੋਂ ਘਰ ਨੂੰ ਜਾਂਦੇ ਹਾਂ ਫਿਰ ਬੈਗ ਦੇ ਵਿੱਚ ਆਲੂ ਹੁੰਦੇ ਨੇ, ਅਸੀਂ ਫਿਰ ਵਜ਼ਨ ਢੋਂਦੇ ਹਾਂ। ਉਹ ਜੇ ਕੁਛ ਕਰਨਾ ਹੀ ਨਹੀਂ ਸੀ ਉਹਨਾਂ ਦਾ, ਫਿਰ ਉਹ ਸਾਡੇ ਤੋਂ ਤੁਸੀਂ ਨੇ ਆਲੂ ਮੰਗਾਏ ਕਿਉਂ ਸੀਗੇ? ਅਤੇ ਹੁਣ ਉਹ ਆਲੂ ਗਲਣ ਲੱਗ ਗਏ, ਸਮੈਲ ਮਾਰ ਰਹੀ ਆਲੂਆਂ ਦੇ ਵਿੱਚ। ਵੀ ਟੀਚਰ ਜੀ, ਇਹ ਤਾਂ ਸਾਡਾ ਸਾਨੂੰ ਤਾਂ ਦਿੱਕਤ ਆਈ ਪਈ ਆ। ਅਤੇ ਉਸ ਟੀਚਰ ਨੇ ਬੱਚਿਆਂ ਨੂੰ ਕਿਹਾ, ਬੜੀ ਸੋਹਣੀ ਗੱਲ ਕਹੀ ਵੀ ਪੁੱਤਰ, ਜਦੋਂ ਤੁਸੀਂ ਆਲੂਆਂ ਦਾ ਵਜ਼ਨ ਨਹੀਂ ਚੱਕ ਸਕਦੇ ਤਾਂ ਤੁਸੀਂ ਕਿਸੇ ਨਾਲ ਗੁੱਸਾ, ਕਿਸੇ ਨਾਲ ਨਫ਼ਰਤ ਦਾ ਵਜ਼ਨ ਆਪਣੇ ਮਨ 'ਤੇ ਕਿਉਂ ਢੋਂਦੇ ਹੋ? ਤੁਹਾਡੇ ਮਨ ਦੇ ਉੱਤੇ ਹਰ ਟਾਈਮ ਨਫ਼ਰਤ ਦਾ ਵਜ਼ਨ ਰਹਿੰਦਾ ਵੀ ਮੈਂ ਉਹ ਮੈਨੂੰ ਚੰਗਾ ਨਹੀਂ ਲੱਗਦਾ, ਮੈਂ ਉਹਨੂੰ ਲਾਈਕ ਨਹੀਂ ਕਰਦਾ, ਅਤੇ ਉਹ ਵਜ਼ਨ ਵੀ ਤਾਂ ਤੁਸੀਂ ਢੋ ਰਹੇ ਹੋ ਆਪਣੇ ਮੋਢਿਆਂ ਦੇ ਉੱਤੇ, ਆਪਣੇ ਦਿਲ ਦੇ ਉੱਤੇ, ਆਪਣੇ ਦਿਮਾਗ ਦੇ ਉੱਤੇ, ਕਿਉਂ ਢੋ ਰਹੇ ਹੋ ਫਿਰ? ਜਦੋਂ ਤੁਹਾਨੂੰ ਇਹਦੇ ਵਿੱਚੋਂ ਦੇਖੋ ਤੁਹਾਡੇ ਗਲੇ ਹੋਏ ਆਲੂ ਮੁਸ਼ਕ ਮਾਰ ਰਹੇ ਨੇ, ਤਾਂ ਉਹ ਗਲੀ ਹੋਈ ਨਫ਼ਰਤ ਤੁਹਾਡੇ ਅੰਦਰੋਂ ਕਿੰਨੀ ਸਮੈਲ ਆਉਂਦੀ ਹੋਊਗੀ, ਕਿੰਨੀ ਭੜਾਸ ਮਾਰਦੀ ਹੋਏਗੀ। ਇਸ ਕਰਕੇ ਨਫ਼ਰਤ ਅਸੀਂ ਕਿਸੇ ਨਾਲ ਵੀ ਨਹੀਂ ਕਰਨੀ। ਇੱਦਾਂ ਇੱਕ ਬੱਚੇ ਨੂੰ ਉਹਦੇ ਪੇਰੈਂਟਸ ਨੇ ਕਿਹਾ ਪੁੱਤ, ਤੂੰ ਜਿੰਨਿਆਂ ਨੂੰ ਨਫ਼ਰਤ ਕਰਦਾ, ਜਿੰਨੇ ਨੂੰ ਤੂੰ ਨਹੀਂ ਲਾਈਕ ਕਰਦਾ, ਉਹ ਤੂੰ ਇੱਕ ਕਿੱਲਾ ਲੈ ਕੇ ਨਾ ਇੱਕ ਲੱਕੜ ਦੇ ਵਿੱਚ ਲੱਕੜ ਨੂੰ ਲਿਆ ਕੇ ਬੋਰਡ ਦਿੱਤਾ ਵੀ ਇਹਦੇ ਵਿੱਚ ਕਿੱਲ ਠੋਕ ਦਿਆ ਕਰ। ਉਹ ਬੱਚਾ ਹੁਣ ਹਥੌੜੀ ਕਿੱਲ ਲੈ ਕੇ ਜਾਂਦਾ, ਜਦੋਂ ਕਿਸੇ ਨੂੰ ਨਫ਼ਰਤ ਕਰਦਾ ਉਹ ਜਾ ਕੇ ਕਿੱਲ ਲਾ ਦਿੰਦਾ। ਜਦੋਂ ਤਿੰਨ ਚਾਰ ਸਾਲ ਲੰਘ ਗਏ, ਉਹ ਕਿੱਲਾਂ ਬੱਚੇ ਦੀਆਂ ਘਟਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਬੱਚੇ ਨੂੰ ਨਫ਼ਰਤ ਜਿਉਂ ਜਿਉਂ ਯਾਦ ਰੱਖਦਾ ਸੀ, ਉਹ ਹੌਲੀ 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 ਕਿੱਲਾਂ ਘਟਣੀਆਂ ਸ਼ੁਰੂ ਹੋ ਗਈਆਂ। ਆਪਣੇ ਪਿਤਾ ਜੀ ਨੂੰ ਕਹਿੰਦਾ ਬੱਚਾ ਵੀ ਡੈਡੀ ਵੀ ਮੈਂ ਹੁਣ ਕਿਸੇ ਨੂੰ ਨਫ਼ਰਤ ਨਹੀਂ ਕਰਦਾ। ਉਹ ਕਹਿੰਦਾ ਪੁੱਤ, ਉਹ ਕਿੱਲਾਂ ਕਿੰਨੀਆਂ ਹੋ ਗਈਆਂ? ਕਹਿੰਦਾ ਡੈਡੀ, ਉਹ ਪੰਜਾਹ ਕਿੱਲਾਂ ਗੱਡੀਆਂ ਹੋਈਆਂ ਲੱਕੜ ਦੇ ਵਿੱਚ, ਪੰਜਾਹ ਕਿੱਲਾਂ ਨੇ। ਕਹਿੰਦਾ ਫਿਰ ਪੁੱਤਰ ਉਹਨਾਂ ਸਾਰੀਆਂ ਨੂੰ ਪੱਟ ਦੇ। ਉਹ ਬੱਚੇ ਨੇ ਪਲਾਸ ਲੈ ਕੇ ਸਾਰੀਆਂ ਕਿੱਲਾਂ ਪੱਟ ਦਿੱਤੀਆਂ। ਉਹਦੇ ਡੈਡੀ ਨੇ ਆਖਿਆ ਦੇਖ ਪੁੱਤ, ਤੂੰ ਕਿੱਲਾਂ ਪੱਟ ਦਿੱਤੀਆਂ, ਤੂੰ ਸਾਰਿਆਂ ਨੂੰ ਨਫ਼ਰਤ ਕਰਨੀ ਬੰਦ ਕਰ ਗਿਆ, ਪਰ ਤੂੰ ਇੱਕ ਚੀਜ਼ ਨੋਟ ਕੀਤੀ ਆ, ਜਿੱਥੋਂ ਤੂੰ ਕਿੱਲ ਪੱਟੀ ਉੱਥੇ ਸੁਰਾਖ ਹੋ ਗਿਆ, ਜਿਹਨੂੰ ਤੂੰ ਨਫ਼ਰਤ ਕੀਤੀ ਸੀ ਉਹਦੇ ਵੀ ਅੰਦਰ ਤੇਰੇ ਤੂੰ ਨਫ਼ਰਤ ਦਾ ਬੀਜ ਬੀਜ ਦਿੱਤਾ। ਇਸ ਕਰਕੇ ਅਸੀਂ ਕਦੇ ਵੀ ਨਫ਼ਰਤ ਗੁੱਸੇ ਵਾਲੇ ਪਾਸੇ ਨਹੀਂ ਜਾਣਾ। ਇਹ ਅਸੀਂ ਇਸ ਮਾਧਿਅਮ ਦੇ ਰਾਹੀਂ ਅਸੀਂ ਬੱਚਿਆਂ ਨਾਲ ਜਿਹੜੀ ਡਿਸਕਸ ਕਰ ਰਹੇ ਹਾਂ, ਤੁਸੀਂ ਇਹ ਜਿਹੜੀ ਵੀਡੀਓ ਅੱਜ ਦੀ ਆ ਇਹ ਤੁਸੀਂ ਆਪਣੇ ਬੱਚੇ ਨੂੰ ਦਿਖਾਇਓ। ਬੱਚੇ ਨੂੰ ਦਿਖਾਉਣ ਤੋਂ ਬਾਅਦ ਤੁਸੀਂ ਪੁੱਛਣਾ ਵੀ ਪੁੱਤਰ, ਜਿਹੜਾ ਗੁੱਸਾ ਕਿਉਂ ਆਉਂਦਾ, ਇਹਨੂੰ ਕੰਟਰੋਲ ਕਿਵੇਂ ਕਰਨਾ, ਇਹ ਸਾਰੀਆਂ ਗੱਲਾਂ ਬੱਚੇ ਤੋਂ ਪੁੱਛ ਕੇ ਜੋ ਬੱਚਾ ਸਮਝਿਆ ਉਹ ਤੁਸੀਂ ਬੱਚੇ ਤੋਂ ਲਿਖਵਾ ਕੇ ਇੱਕ ਕਾਪੀ ਦੇ ਉੱਤੇ ਅਤੇ ਉਹ ਦੇਖਣਾ, ਚੈੱਕ ਕਰਨਾ ਵੀ ਬੱਚਾ ਸਹੀ ਸਮਝਿਆ। ਇੱਦਾਂ ਅਸੀਂ ਹੋਰ ਅੱਗੇ ਤੋਂ ਅੱਗੇ ਤੁਹਾਡੇ ਨਾਲ ਇੱਦਾਂ ਡਿਸਕਸ ਕਰਦੇ ਰਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।